ਇਹ ਇਸ ਤਰ੍ਹਾਂ ਜੀ, ਸਾਡੇ ਇੱਕ ਮੁਹੱਲੇ ਦੇ ਵਿੱਚ ਗੁਰੂ ਨਾਨਕ ਨਗਰ ਵਿਖੇ ਲਖਵਿੰਦਰ ਸਿੰਘ ਦਾ ਮਜ਼ਦੂਰ, ਜਿਹੜਾ ਕਿ ਲੇਬਰ ਮਜ਼ਦੂਰ ਦਾ ਕੰਮ ਕਰਦਾ ਸੀਗਾ ਯੂਨੀਅਨ ਦੇ ਵਿੱਚ, ਉਹਦਾ ਮਕਾਨ ਅਚਾਨਕ ਹੀ ਬਾਰਿਸ਼ ਦੇ ਨਾਲ ਮਤਲਬ ਡਿੱਗ ਪਿਆ। ਪੰਜ ਜੀ ਥੱਲੇ ਸੀਗੇ, ਪੰਜੇ ਦੇ ਪੰਜੇ ਉਹ ਛੱਤ ਡਿੱਗਣ ਦੇ ਕਾਰਨ 4:30 ਵਜੇ ਥੱਲੇ ਆ ਗਏ।
ਜੀ, ਜਿਵੇਂ ਸਰਕਾਰ ਵੱਲੋਂ ਹੜ੍ਹਾਂ ਨੂੰ ਲੈ ਕੇ ਉਹਨਾਂ ਵੱਲੋਂ ਮਤਲਬ ਦਾਅਵਾ ਕੀਤਾ ਜਾ ਰਿਹਾ ਵੀ ਸਾਡੇ ਵੱਲੋਂ ਜੋ ਵੀ ਮੈਡੀਕਲ ਤੋਂ ਲੈ ਕੇ ਗੱਡੀਆਂ ਵੀ ਸਾਰਾ ਜਿਹੜਾ ਪ੍ਰਬੰਧ ਹੈ, ਮੌਕੇ ਤੇ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਅਸੀਂ ਮੌਕੇ ਤੇ ਪਹੁੰਚਦੇ ਹਾਂ। ਕੀ ਇੱਥੇ ਪ੍ਰਸ਼ਾਸਨ ਵੱਲੋਂ ਆਪਣੀ ਜ਼ਿੰਮੇਵਾਰੀ ਨਿਭਾਈ?
ਸਰਕਾਰ ਦੇ ਫੋਕੇ ਦਾਅਵੇ, ਖੋਖਲੇ ਦਾਅਵੇ ਅਸੀਂ ਅੱਜ ਜ਼ਾਹਰ ਕਰਤਾ ਇੱਥੇ ਮੁਹੱਲੇ ਦੇ ਵਿੱਚ।
ਜੀ।
ਨਾ ਹੀ ਮਤਲਬ ਕੋਈ ਸਰਕਾਰ ਪ੍ਰਸ਼ਾਸਨ ਦਾ ਅਧਿਕਾਰੀ, ਨਾ ਕੋਈ ਸੰਸਥਾ, ਸਾਡੇ ਮਿਸਤਰੀ ਯੂਨੀਅਨ ਤੇ ਅਸੀਂ ਮੁਹੱਲੇ ਵਾਲੇ ਹੀ ਜਿਨ੍ਹਾਂ ਨੇ ਉਪਰਾਲਾ ਕਰਕੇ ਬਾਹਰ ਵੀ ਕੱਢੇ, ਉਹ ਮਦਦ ਵੀ ਕਰੀ ਜਾ ਰਹੇ ਆ। ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਅਧਿਕਾਰੀ ਨਹੀਂ ਆਇਆ। 112 ਨੰਬਰ ਕਾਲ ਤੇ ਅਸੀਂ ਫੋਨ ਲਾ ਲਾ ਹੰਭ ਗਏ, ਫੋਨ ਵੀ ਨਹੀਂ ਚੱਕਿਆ ਗਿਆ ਡੀਸੀ ਦਫ਼ਤਰ ਵੱਲੋਂ। ਡੀਸੀ ਨੂੰ ਚਾਹੀ, ਪ੍ਰਸ਼ਾਸਨ ਨੂੰ ਚਾਹੀਦਾ ਸੀ ਇੱਥੇ ਇੱਕ ਬੰਦਾ ਭੇਜਦੇ ਜਾਂ ਆਪਦਾ ਨੁਮਾਇੰਦਾ ਕੋਈ ਭੇਜਦੇ ਜਿਹੜਾ ਇੱਥੋਂ ਦਾ ਸਥਿਤੀ ਦਾ ਜਾਇਜ਼ਾ ਲੈਂਦਾ ਵੀ ਆਹ ਨੁਕਸਾਨ ਆ। 7 ਘੰਟੇ ਹੋ ਚੱਲੇ ਨੇ, ਕੋਈ ਬੰਦਾ ਪ੍ਰਸ਼ਾਸਨ ਦਾ ਹਜੇ ਤੱਕ ਨਹੀਂ ਭੇਜਿਆ। ਤੇ ਇਹ ਸਰਕਾਰ ਦੇ ਫੋਕੇ ਦਾਅਵੇ, ਲੋਕਾਂ ਨੂੰ ਜਿਹੜੇ ਦਿਖਾਵਾ ਦਿਖਾਉਂਦੇ ਆ, ਉਹ ਸਾਰੇ ਨਿਰਾਮਲ ਝੂਠ ਨੇ।
ਸੋ ਤੁਸੀਂ ਹੁਣ ਕਿਸ ਨੂੰ ਜ਼ਿੰਮੇਵਾਰ ਸਮਝਦੇ ਹੋ ਇਸ ਗੱਲ ਦਾ?
ਅਸੀਂ ਇਸ ਦਾ ਜ਼ਿੰਮੇਦਾਰ ਜਿਹੜੀ ਸਰਕਾਰ ਹੈ, ਜਿਹਨੇ ਕਿ ਮਤਲਬ ਇੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅੰਦਰ ਮਕਾਨ ਬਣਾਉਣ ਦਾ ਐਲਾਨ ਵੀ ਕੀਤਾ, ਪਰ ਇਸ ਪਰਿਵਾਰ ਨੇ ਫਾਰਮ ਵੀ ਭਰੇ ਸੀਗੇ, ਉਹ ਲਾਰਿਆਂ ਦੇ ਵਿੱਚ ਹੀ ਟਾਈਮ ਲੰਘਾਈ ਗਏ। ਇਹ ਨਹੀਂ ਦੇਖਿਆ ਬਾਰਿਸ਼ ਦਾ ਟਾਈਮ ਆ, ਗਰੀਬਾਂ ਦੇ ਮਜ਼ਦੂਰਾਂ ਦੇ ਜਿਹੜੇ ਮਕਾਨ ਬਣਵਾ ਦਈਏ, ਪਰ ਉਹ ਆਵਾਸ ਯੋਜਨਾ ਦੇ ਫਾਰਮ ਲੈ ਲਏ, ਪਰ ਅਜੇ ਤੱਕ ਵੀ ਇਹਨਾਂ ਦੀਆਂ ਛੱਤਾਂ ਮਤਲਬ ਨਹੀਂ ਪਈਆਂ।
ਸੋ ਹੁਣ ਸਰਕਾਰ ਤੋਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਪੂਰਾ ਮੁਆਵਜ਼ਾ ਦਿੱਤੇ ਤੇ ਜਿਹੜੀ ਮਤਲਬ ਜਿਵੇਂ ਕਿ ਕਿਸਾਨਾਂ ਨੂੰ 10-10 ਲੱਖ ਰੁਪਈਆ ਦਿੰਦੇ, ਇਸ ਤਰ੍ਹਾਂ ਮਜ਼ਦੂਰ ਨੂੰ ਵੀ ਸਾਡੇ ਨੂੰ ਇਹਨੂੰ 10 ਲੱਖ ਰੁਪਈਆ ਦਿੱਤਾ ਜਾਵੇ ਤੇ ਘਰ ਦਾ ਜਿੰਨਾ ਨੁਕਸਾਨ ਹੋਇਆ, ਨੁਕਸਾਨ ਦੀ ਸਰਕਾਰ ਭਰਪਾਈ ਕਰੇ ਤੇ ਜੋ ਵੀ ਨੁਕਸਾਨ ਹੈਗਾ ਸਾਰੇ ਦੀ ਅਸੀਂ ਭਰਪਾਈ ਕਰਨਾ ਚਾਹੁੰਦੇ ਆ। ਸਾਡੀ ਬੇਨਤੀ ਆ ਸਰਕਾਰ ਨੂੰ।
KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਪਿਛਲੇ 3-4 ਦਿਨਾਂ ਤੋਂ ਲਗਾਤਾਰ ਪੈ ਰਹੀ ਭਾਰੀ ਬਰਸਾਤ ਕਾਰਨ ਬਰਨਾਲਾ ਸ਼ਹਿਰ ਵਿੱਚ ਇੱਕ ਮਕਾਨ ਦੀ ਛੱਤ ਡਿੱਗਣ ਕਾਰਨ ਪਰਿਵਾਰ ਦੇ ਮੁਖੀ ਦੀ ਮੌਤ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਅਤੇ ਪਰਿਵਾਰ ਦੀ ਮੁਖੀ ਔਰਤ ਸਮੇਤ ਤਿੰਨ ਬੱਚੇ ਹਾਲਤ ਗੰਭੀਰ ਹੋਣ ਕਾਰਨ ਬਰਨਾਲਾ ਸਿਵਲ ਹਸਪਤਾਲ ਤੋਂ ਫਰੀਦਕੋਟ ਰੈਫਰ ਕਰ ਦਿੱਤੇ ਗਏ ਹਨ। ਦੂਜੇ ਪਾਸੇ ਖਬਰ ਲਿਖੇ ਜਾਣ ਤੱਕ ਹਾਦਸੇ ਨੂੰ 4-5 ਘੰਟੇ ਬੀਤ ਚੁੱਕੇ ਸਨ, ਪਰ ਉਸ ਮੌਕੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ ਸੀ। ਉਸ ਸਮੇਂ ਮੌਜੂਦਾ ਲੋਕ ਕੀ ਕਹਿੰਦੇ ਨੇ, ਤੁਸੀਂ ਆਪ ਹੀ ਸੁਣ ਲਵੋ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR। ਹਾਂਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਗਤ ਸਿੰਘ ਹਾਂ ਜੀ, ਵਾਰਡ ਨੰਬਰ 7 ਆ। ਸਾਡਾ ਸਾਰਾ ਨਗਰ ਖੜਾ ਜੀ, ਮਹੱਲਾ ਗੁਰੂ ਨਾਨਕ ਨਗਰ, ਉੱਥੋਂ ਦੀ ਸਾਰੀ ਸੰਗਤ ਖੜੀ ਆ। ਬਹੁਤ ਹੀ ਇੱਕ ਮਾੜੀ ਤੇ ਨਿੰਦਣਯੋਗ ਘਟਨਾ ਜੀ, ਗੰਦੀਆਂ ਸਰਕਾਰਾਂ ਕਰਕੇ ਕਹਾਂਗੇ ਅਸੀਂ। ਚਲੋ ਕੁਦਰਤੀ ਆਫਤਾਂ ਵੀ ਵਿੱਚ ਹੈਗੀਆਂ ਨੇ ਯੋਗਦਾਨ, ਜਿਹੜਾ ਕਿ ਸਾਡੇ ਮਹੱਲੇ ਦੇ ਵਿੱਚ ਜਦੋਂ ਅਸੀਂ ਸਵੇਰੇ ਸਵੇਰੇ ਪਤਾ ਲੱਗਿਆ 6 ਵਜੇ ਰੌਲਾ ਪਿਆ, ਇੱਥੋਂ ਆਵਾਜ਼ ਹੋਈ ਛੱਤ ਡਿੱਗਣ ਦੀ, ਤਾਂ ਛੱਤ ਡਿੱਗਣ ਦੇ ਨਾਲ ਇੱਕ ਪੂਰਾ ਪਰਿਵਾਰ ਹੈ ਜਿਹੜਾ ਕਿ ਮਲਬੇ ਦੇ ਥੱਲੇ ਦੱਬਣ ਕਾਰਨ ਬਹੁਤ ਵੱਡਾ ਨੁਕਸਾਨ ਹੋਇਆਗਾ।
ਕਿੰਨੇ ਮੈਂਬਰ ਸੀ?
ਪਰਿਵਾਰ ਦੇ ਮੈਂਬਰ ਪੰਜ ਨੇ ਜੀ, ਤਿੰਨ ਬੱਚੇ ਨੇ, ਦੋ ਮੀਆਂ ਬੀਬੀ ਨੇ। ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਜੀ, ਕਿਉਂਕਿ ਇਹਨਾਂ ਨੇ ਕੱਚੇ ਮਕਾਨ ਵਾਲੇ ਜਿਹੜੇ ਦਾਅਵੇ ਕਰਦੀਆਂ ਨੇ ਸਰਕਾਰਾਂ, ਝੂਠੇ ਦਾਅਵੇ ਕਹਾਂਗੇ ਅਸੀਂ, ਜਦ ਕਿ ਮਲਬੇ ਦੇ ਥੱਲੋਂ ਪਰਿਵਾਰ ਨੂੰ ਕੱਢ ਕੇ ਲੈ ਕੇ ਗਏ ਆ। ਸਰਕਾਰੀ ਹਸਪਤਾਲ ਦੇ ਵਿੱਚ ਆ ਸਾਰਾ ਨਗਰ ਸਾਡੇ ਨਾਲ ਸੀਗਾ, ਉੱਥੇ ਕਿਸੇ ਵੀ ਪ੍ਰਕਾਰ ਦੀ ਨਾਲ ਦੀ ਨਾਲ ਕੋਈ ਸਹੂਲਤ ਨਹੀਂ ਮਿਲੀ ਹੈਗੀ। ਉਹਨਾਂ ਨੂੰ ਚੱਕ ਕੇ ਨਾਲ ਦੀ ਨਾਲ ਰੈਫਰ ਕੀਤਾ ਗਿਆ, ਜਦ ਕਿ ਬੰਦੇ ਬਿਲਕੁਲ ਸੀਰੀਅਸ ਹੋਣ, ਉਹਨਾਂ ਨੂੰ ਇੱਥੋਂ ਪਰਚਾ ਕੱਟ ਦੇਣਾ। ਬਰਨਾਲਾ ਸ਼ਹਿਰ ਆਪਦੇ ਆਪ ਨੂੰ ਅਖਵਾਉਂਦਾਗਾ, ਮੀਤ ਹੇਅਰ ਜੀ ਇੱਥੇ ਦੇ ਮੰਤਰੀ ਨੇ, ਉਹ ਆਪਦੇ ਆਪ ਨੂੰ ਬਹੁਤ ਵੱਡੇ ਲੀਡਰ ਅਖਵਾਉਂਦੇ ਨੇ। ਕੀ ਗੱਲ ਭਾਈ, ਸਰਕਾਰੀ ਹਸਪਤਾਲ ਦੇ ਵਿੱਚ ਇੰਨੀਆਂ ਕੀ ਸਹੂਲਤਾਂ ਨੇ ਵੀ ਇੱਕ ਪਰਿਵਾਰ ਦੀ ਸਾਂਭ ਸੰਭਾਲ ਵੀ ਨਹੀਂ ਹੋ ਸਕੀ ਤੇ ਸਾਡੇ ਹੱਥਾਂ 'ਚ ਉਹਦੀ ਜਿਹੜੀ ਜਾਨ ਆ ਚਲੀ ਗਈ ਆ। ਬਹੁਤ ਮਾੜੀ ਘਟਨਾ।
ਕੀ ਇਹ ਘਟਨਾ ਵਾਪਰਨ ਤੋਂ ਬਾਅਦ ਪ੍ਰਸ਼ਾਸਨ ਨਾਲ ਤੁਸੀਂ ਰਾਬਤਾ ਬਣਾਇਆ ਜਾਂ ਪਹੁੰਚੇ?
ਬਿਲਕੁਲ ਜੀ, ਬਿਲਕੁਲ। ਅਸੀਂ ਸਰਕਾਰੀ ਹਸਪਤਾਲ ਇੱਥੋਂ ਸਾਡੇ ਤਕਰੀਬਨ 5-4 ਮਿੰਟਾਂ ਦੀ ਰਸਤਾ, ਅਸੀਂ ਜਾਣ ਸਾਰ ਉੱਥੇ ਜਦੋਂ ਰਾਬਤਾ ਪ੍ਰਸ਼ਾਸਨ ਨਾਲ ਬਣਿਆ ਤਾਂ ਹਜੇ ਤੱਕ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਭਰੋਸਾ ਨਹੀਂ ਦਵਾਇਆ ਗਿਆ ਵੀ ਇਹਨਾਂ ਨੂੰ ਮੁਆਵਜ਼ਾ ਜਾਂ ਇਹਨਾਂ ਦੀ ਜਿਹੜੀ ਬਣਦੀ ਕੋਈ ਵੀ ਮਾਲੀ ਮਦਦ ਕੀਤੀ ਜਾਵੇਗੀ।
ਜਦੋਂ ਛੱਤ ਡਿੱਗੀ ਹੈ ਤੁਸੀਂ ਰਾਬਤਾ ਕੀਤਾ ਹੋਣਾ ਪ੍ਰਸ਼ਾਸਨ ਨਾਲ, ਕੋਈ ਮੌਕੇ ਤੇ ਗੱਡੀ, ਐਂਬੂਲੈਂਸ, ਕਿਸੇ ਵੀ ਤਰ੍ਹਾਂ ਦਾ ਕੋਈ ਡਾਕਟਰ ਕੋਈ ਮੁਹੱਈਆ ਸਰਕਾਰੀ ਤੌਰ ਤੇ ਕੋਈ
ਜੀ, ਸਾਰੇ ਫੋਕੇ ਦਾਅਵੇ ਆ ਜੀ। ਅਸੀਂ ਐਂਬੂਲੈਂਸ ਵਾਸਤੇ ਤਕਰੀਬਨ ਅੱਧਾ ਘੰਟਾ ਬਹਿਸ ਕੀਤੀ ਹੈ ਜੀ। ਉੱਥੇ ਸਰਕਾਰੀ ਐਂਬੂਲੈਂਸ ਵੀ ਹੈ ਨਹੀਂ ਸੀ ਹਸਪਤਾਲ ਦੇ ਵਿੱਚ, ਜਦੋਂ ਕਿ ਉਹਨਾਂ ਨੂੰ ਰੈਫਰ ਕੀਤਾ ਗਿਆ। ਅਸੀਂ ਪ੍ਰਾਈਵੇਟ ਐਂਬੂਲੈਂਸ ਦਾ ਪ੍ਰਬੰਧ ਕਰਕੇ ਜਿਹੜੀ ਸਰੀਰ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਜੀ ਉੱਥੇ।
ਕਿੰਨੀਆਂ ਕੁ ਸੱਟਾਂ, ਕੀ ਨੁਕਸਾਨ ਕੀ ਹੋ ਗਿਆ?
ਸੱਟਾਂ ਕਾਫੀ ਜ਼ਿਆਦਾ ਨੇ ਜੀ, ਸਾਰਾ ਪਰਿਵਾਰ ਹੀ ਸੀਰੀਅਸ ਆ, ਪਰ ਸਰਕਾਰ ਨੂੰ ਚਾਹੀਦਾ ਵੀ ਜਲਦ ਤੋਂ ਜਲਦ ਹੈ ਜਿਹੜੀ ਇਹਨਾਂ ਦੀ ਬਾਂਹ ਫੜੀ ਜਾਵੇ, ਨਹੀਂ ਤਾਂ ਅਸੀਂ ਬਹੁਤ ਵੱਡਾ ਤਿੱਖਾ ਸੰਘਰਸ਼ ਵਿੱਢਾਂਗੇ, ਕਿਉਂਕਿ ਅਸੀਂ ਸਾਰਾ ਨਗਰ ਇਸ ਪਰਿਵਾਰ ਦੇ ਨਾਲ ਤਨੋਂ ਮਨੋਂ ਖੜੇ ਆ ਇਹਨਾਂ ਨਾਲ। ਚਲੋ ਜਿਹੜੀ
ਬਾਰੂ ਸਿੰਘ ਜੀ।
ਹਾਂ, ਕੀ ਘਟਨਾ ਵਾਪਰੀ ਹੈ?
ਸਾਡੇ ਮੀਂਹ ਦੇ ਕਾਰਨ ਇਹ ਸਾਰੀ ਘਟਨਾ ਵਾਪਰੀ ਗਈ ਹੈ ਜੀ। ਬਹੁਤ ਟਾਈਮ, 2-3 ਦਿਨ ਦੀ ਬਾਰਿਸ਼ ਪੂਰੀ ਹੋ ਰਹੀ ਸੀ। ਜਦੋਂ ਦੇ ਇਹ ਕੰਧਾਂ ਕੱਚਾ, ਘਰ ਕੱਚੇ ਸੀ ਤੇ ਉੱਤੇ ਮਿੱਟੀ ਪਈ, ਉਹਦੇ ਨਾਲ ਇਹ ਡਿੱਗੀ ਹੈ ਛੱਤ, ਜਿਹਦੇ ਵਿੱਚ ਦੋ ਬੱਚੇ ਨੇ।
ਕਿੱਥੇ, ਕਿਹੜਾ ਨਗਰ ਹੈ ਜੀ, ਕਿਹੜਾ ਵਾਰਡ?
ਵਾਰਡ ਨੰਬਰ 7 8 ਜੀ, ਗੁਰੂ ਨਾਨਕ ਨਗਰ ਮਹੱਲਾ, ਮਿਊਨਿਸਪਲ ਕਮੇਟੀ ਦੀ ਬੈਕ ਸਾਈਡ। ਜਦੋਂ ਅਸੀਂ ਹਸਪਤਾਲ 'ਚ ਲੈ ਕੇ ਗਏ ਆ, ਉੱਥੋਂ ਐਂਬੂਲੈਂਸ ਵੀ ਆਈ ਹੈ ਤੇ ਉੱਥੇ ਸਰਕਾਰੀ ਹਸਪਤਾਲ ਦੇ ਵਿੱਚ, ਉਹ ਇੱਕ ਨਾਂ ਦਾ ਹਸਪਤਾਲ ਬਣਿਆ ਹੈਗਾ, ਉਹਦੇ ਵਿੱਚ ਕੋਈ ਇਹੋ ਜਿਹੀ ਹਸਪਤਾਲ ਨਹੀਂ। ਜਦੋਂ ਕਰਦੇ ਆ, ਉਹ ਫਰੀਦਕੋਟ ਦਾ ਰੈਫਰ ਕਰਦੇ ਨੇ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ?
ਸਵੇਰੇ 7 ਵਜੇ।
ਸਵੇਰੇ 7 ਵਜੇ ਦੀ ਘਟਨਾ ਜੀ। ਹਾਂਜੀ।
ਤੇ
ਵੀ ਉੱਥੇ ਕੋਈ ਉਹ ਨਹੀਂ ਹੈਗੀ ਪ੍ਰਸ਼ਾਸਨ।
ਹਾਦਸੇ ਦੇ ਵਿੱਚ ਕਿਹੜੇ ਕਿਹੜੇ, ਮਤਲਬ ਕਿ ਕਿੰਨਾ ਪਰਿਵਾਰ ਆਇਆ, ਕੀ ਮਤਲਬ ਕਿ ਜਿਹੜੀਆਂ ਹੈਗੀਆਂ ਨੇ ਦੁਰਘਟਨਾ?
ਦੋ ਬੱਚੇ ਹੈ ਜੀ।
ਅੱਛਾ।
ਇੱਕ ਮੀਆਂ ਬੀਬੀ ਹੈ।
ਜੀ।
ਹਾਂਜੀ, ਚਾਰ ਜਣੇ। ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਿੰਨਾ ਚਿਰ ਸਾਡਾ ਇਹ ਮਸਲਾ, ਸਾਡੇ ਮਹੱਲਾ ਸਾਡਾ ਸਾਰਾ ਇੱਕ ਆ, ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਸਾਰੀ ਮਦਦ ਕੀਤੀ ਜਾਵੇ ਤੇ
ਸੋ ਇਸ ਦੁਰਘਟਨਾ ਦੇ ਵਿੱਚ ਆਉਣ ਵਾਲਿਆਂ ਦੀਆਂ ਸੱਟਾਂ ਫੇਟਾਂ ਕਿੰਨੀਆਂ ਕੁ ਨੇ, ਕਿੰਨਾ ਕੁ ਮਤਲਬ ਨੁਕਸਾਨ ਹੋਇਆ ਗਾ?
ਦੋ ਗੱਜੀਆਂ ਸੱਟਾਂ ਨੇ, ਇੱਕ ਦੀ ਡੈੱਡ ਹੋ ਗਿਆ ਜੀ। ਠੀਕ ਹੈ, ਡੈਥ ਹੋ ਚੁੱਕੀ ਹੈ ਤੇ ਬਾਕੀ ਫਰੀਦਕੋਟ ਭੇਜੇ ਹੋਏ ਆ, ਬਾਕੀ ਰੈਫਰ ਉੱਥੇ ਜਾ ਕੇ ਪਤਾ ਲੱਗ।